ਡਾਕਟਰ ਪੱਪੂ ਚੌਧਰੀ ਗਰੁੱਪ ਅਮਰੀਕਾ ਵੱਲੋਂ ਤੇ ਨਾਲ ਸਾਡੇ ਜਿਹੜਾ ਬਲਕਾਰ ਅਣਖੀਲੇ ਦਾ ਅਖਾੜਾ ਹੈ, ਇਹ ਚਮਕੌਰ ਕਮਾਨ ਯੂਕੇ ਤੇ ਬਲਕਾਰ ਕਮਾਨ ਦਿੜਬੇ ਵੱਲੋਂ ਸਪਾਂਸਰ ਕੀਤਾ ਗਿਆ ਹੈ। ਨਾਲ ਡਾਕਟਰ ਮੱਘਰ ਸਿਹਾਲ ਹੈ, ਸਾਡੀ ਜ਼ਿੰਦਗੀ ਦਾ ਮਾਣ। ਇਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਧਰਮਾ ਜੀ,
ਉੱਥੇ ਚਾਰ ਤੇ ਧੀਰੇ ਬਾਈ ਦਾ ਵੀ ਧੰਨਵਾਦ ਕਰ ਦਈਏ ਜੀ, ਪੁਰਾਣੇ ਪਲੇਅਰ ਨੇ।
ਹਰਮਨ ਚੌਧਰੀ ਜੀ, ਗਗਨ ਚੌਧਰੀ ਖਾਂਗ, ਜਸਪਾਲ ਖਾਂਗ ਜੀ, ਚਮਕੌਰ ਸਾਡਾ ਵੀਰ ਗੋਲੂ, ਨਾਲ ਮਨਿੰਦਰ ਪ੍ਰਧਾਨ, ਨਾਲ ਸੱਤੂ ਛੰਨਾ ਤੇ ਨਾਲ ਸੁਖਚੈਨ ਘੁਮਾਣ।
ਇਧਰੋਂ
ਸਾਰੇ ਵੀਰਾਂ ਦਾ ਧੰਨਵਾਦ ਹੈ ਚਮਕੌਰ ਚੌਧਰੀ ਦੀ ਸਾਰੀ ਟੀਮ ਦਾ। ਪਾਤੜਾਂ ਵਾਲੀ ਸਾਈਡ ਤੇ ਟੀਮ ਬੌਪਰ ਪਿੰਡ ਦੀ ਹੈ, ਜ਼ਿਲ੍ਹਾ ਸੰਗਰੂਰ ਦੀ। ਦੂਜੇ ਪਾਸੇ ਕਹਿੰਦੇ Shakarpur ਖੇਡ ਰਿਹਾ ਹੈ, ਜ਼ਿਲ੍ਹਾ ਜਲੰਧਰ ਦੀ ਧਰਤੀ।
ਹਾਂਜੀ ਹਾਂਜੀ ਇਧਰੋਂ ਸਤਪਾਲ ਜੀ, ਸਾਡੇ ਬਾਈ ਚਮਕੌਰ ਚੌਧਰੀ ਹੋਰਾਂ ਦੇ ਵੱਲੋਂ ਸਾਡੀ ਜ਼ਿੰਦਗੀ ਦਾ ਪਿਆਰਾ ਵੀਰ ਹੈ ਸਰਪੰਚ ਸੰਦੀਪ ਸਾਮਰਾ ਜੀ, ਮਨਿੰਦਰ ਘੁਮਾਣ ਜੀ, ਪ੍ਰਧਾਨ ਨਗਰ ਪੰਚਾਇਤ ਦਿੜਬਾ, ਔਰ ਵਿਸ਼ੇਸ਼ ਤੌਰ ਸਨਮਾਨ ਹਰਮਨ ਬੁੱਲ ਦਾ ਸਨਮਾਨ ਕੀਤਾ ਜਾ ਰਿਹਾ ਹੈ, ਹਰਮਨ ਬੁੱਲ ਦਾ।
ਫਰਿਆਦ ਆ ਗਏ ਸ਼ੱਕਰਪੁਰੀਆ, ਫਰਿਆਦ ਅੱਲਾਹੂ ਦਾ ਆਵਾਜ਼ ਆਵੇ ਕੁੱਲੀ ਨੀ ਫਕੀਰ ਦੀ ਵਿੱਚੋਂ।
ਰਾਣਾ ਰਾਣਾ ਬਲਾਚੌਰੀਆ ਜੀ ਵੀ ਆ ਜਾਣ ਜੀ, ਰਾਣਾ ਬਲਾਚੌਰੀਆ ਜੀ।
ਰਾਣਾ ਬਲਾ ਚੌਰੀਆ ਯਾਰਾਂ ਦਾ ਯਾਰ, ਕਿ ਸੂਰਮਾ ਕਦੇ ਨਹੀਂ ਸਹਿ ਸਕਦਾ, ਕਹਿੰਦਾ ਦਰ ਤੋਂ ਮਿਲੀਆਂ ਹਾਰਾਂ ਨੂੰ, ਯਾਰੀ ਪਰਖਦੇ ਹੀਰਿਆਂ ਨੂੰ, ਤੇ ਰਾਣਾ ਕਹਿੰਦਾ ਸਮਾਂ ਪਰਖਦਾ ਯਾਰਾਂ ਨੂੰ।
ਸਮਾਂ ਪਰਖਦਾ ਯਾਰਾਂ ਨੂੰ, ਸਮਾਂ ਪਰਖਦਾ ਯਾਰਾਂ ਨੂੰ। ਬਈ ਰਾਣਾ ਬਲਾਚੌਰੀਆ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਆਪਣਾ ਸਨਮਾਨ ਜ਼ਰੂਰ ਲੈ ਲੈਣ। ਚਾਰ ਤੇ ਪੰਜ ਫਰਵਰੀ ਸ਼ਾਜਲੇ ਦੇ ਵਿੱਚ ਰੌਣਕ ਲੱਗਣੀ ਹੈ, ਸਤਾਰਾਂ ਤੇ ਅਠਾਰਾਂ ਜੀ ਬਾਈ।
ਧਰਮਾ ਜੀ, ਧਰਮਾ ਜੀ ਰਾਣਾ ਸਕਰ ਰਾਣਾ ਬਲਾ ਚੌਰੀਆ ਕਹਿੰਦਾ ਸਾਈਂ ਸੁਰਿੰਦਰ ਸਾਹ ਜੀ ਬਾਕਰਪੁਰ ਵਾਲੇ, ਉਹਨਾਂ ਦੀ ਵੱਡੀ ਕਿਰਪਾ ਹੈ। ਪੰਜਾਬ ਦੀ ਧਰਤੀ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਹੈ। ਹਰ ਬੰਦੇ ਦੀ ਆਵਾਜ਼ ਵਿੱਚੋਂ ਆਪ ਬੋਲਦਾ ਹੈ, ਹਰ ਪੰਛੀ ਦੀ ਪਰਵਾਜ਼ ਵਿੱਚੋਂ ਆਪ ਬੋਲਦਾ। ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਇੱਕ ਦੇ ਵਿੱਚ ਬੋਲਦਾ ਹੈ।
ਹਰ ਇੱਕ ਦੇ ਵਿੱਚ ਬੋਲਦਾ, ਹਰ ਇੱਕ ਦੇ ਵਿੱਚ ਬੋਲਦਾ, ਹਰ ਬੰਦੇ ਦੀ ਆਵਾਜ਼ ਵਿੱਚ ਉਹ ਆਪ ਬੋਲਦਾ,
ਡੈਨੀ ਜੀ, ਡੈਨੀ ਸਰ ਕੀ ਖਿਆਲ ਹੈ? ਕਰਾਓ ਸ਼ੁਰੂ।
ਹਰ ਪੰਛੀ ਦੀ ਪਰਵਾਜ਼ ਵਿੱਚ ਉਹ ਆਪ ਬੋਲਦਾ, ਸਭ ਦੇ ਦਿਲ ਦੀਆਂ ਜਾਣਦਾ ਮੇਰਾ ਬਾਬਾ ਨਾਨਕ, ਹਰ ਰੂਹ ਵਿੱਚ ਮੌਜਾਂ।
ਹਰ ਰੂਹ ਵਿੱਚ ਮੌਜਾਂ ਮਾਣਦਾ ਨਹੀਂ ਮੇਰਾ ਬਾਬਾ ਨਾਨਕ। ਡੈਨੀ ਜੀ ਸ਼ੁਰੂ ਕਰਾ ਦਿਓ।
ਤੇ ਨਾਲ ਹੀ ਪਚਾਸੀ ਕਿਲੋ ਦਾ ਇਸ ਤੋਂ ਬਾਅਦ ਫਾਈਨਲ ਮੈਚ ਹੋਵੇਗਾ ਜੀ, ਗੁਰੂ ਸਰ ਤੇ ਸਧਾਣੀ।
ਵੱਡਾ ਮੈਚ, ਵੱਡਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਹਰਮਨ ਬੁਲਟ ਹੈ, ਮੈਂ ਵੇਖ ਰਿਹਾ ਵੀ ਵੱਡੀ ਡਿਮਾਂਡ ਹੈ ਸਾਜੀ,
ਵਾਹੀ ਜੀ, ਆ ਲਾਈਵ ਵਾਲੇ ਕੈਮਰੇ ਤੋਂ ਦਰਸ਼ਕਾਂ ਨੂੰ ਬੇਨਤੀ ਹੈ ਬਾਈ, ਸਾਈਡ ਤੇ ਹੋ ਜਾਓ ਲਾਈਵ ਵਾਲੇ ਕੈਮਰੇ ਤੋਂ।
ਔਰ ਸਾਜੀ ਸ਼ਕਰਪੁਰੀ ਹੈ,
ਚਾਰ ਅਤੇ ਪੰਜ ਤਰੀਕ ਸ਼ਾਜਲੇ ਦੇ ਕਬੱਡੀ ਕੱਪ ਦੀ ਹੋਣੀ ਹੈ।
ਸੁਨੀਲ ਧਮਤਾਨ ਹੈ, ਵੱਡੇ ਰੇਡਰ ਨੇ। ਇਧਰਲੇ ਪਾਸੇ ਕਹਿੰਦੇ ਦੇਸ਼ੀ ਫਰਵਾਣਾ ਹੈ, ਨਾਲ ਰਕੇਸ਼ ਬੋਪਰ ਹੈ, ਪ੍ਰਵੀਨ ਬੋਪਰ, ਸ਼ਾਰੇ ਬੋਪਰ ਦੀ ਟੀਮ ਖੇਡ ਰਹੀ ਹੈ ਬੂਟਾ ਅੰਦਰ।
ਵਾਹ ਜੀ ਵਾਹ। ਸਤਪਾਲ ਜੀ, ਜਸਪਾਲ ਸਿੰਘ ਜੀ ਚੌਧਰੀ ਖਾਂਗ ਔਰ ਸਾਡੇ ਸੱਤੂ ਜੀ, ਗਗਨ ਚੌਧਰੀ ਜੀ ਇਸ ਵਾਰ ਖਾਂਗ, ਇਹਨਾਂ ਵੱਲੋਂ ਢਾਈ ਲੱਖ ਰੁਪਏ ਦਾ ਸਹਿਯੋਗ ਇਸ ਸਾਲ ਹੈ। ਤੇ ਅਗਲੇ ਬਾਰੇ ਗੋਲੂ ਟਵਾਣਾ ਜੀ ਕਹਿੰਦੇ ਜਿੰਨੇ ਵੀ ਕਹਿਣਗੇ ਅਸੀਂ ਓਨੇ ਹੀ ਹਾਜ਼ਰ ਕਰ ਦਿਆਂਗੇ।
ਹੁਣ ਨਹੀਂ ਹਾਜ਼ਰ ਕਰ ਦਾਂਗੇ।
ਇਹ ਨੇ ਯਾਰਾਂ ਦੀਆਂ ਯਾਰੀਆਂ।
ਸਾਢੇ ਉੱਨੀ ਡੈਨੀ ਜੀ, ਸਾਢੇ ਉੱਨੀ ਤੇ ਵੀਹ, ਰਾਣਾ ਜੀ ਨੋਟ ਕਰ ਲਓ, ਸਾਢੇ ਉੱਨੀ ਤੇ ਵੀਹ ਨੰਬਰ ਨੇ ਸਤੀਸ਼ ਜੀ ਨੋਟ ਕਰ ਲਓ, ਸਾਢੇ ਉੱਨੀ ਤੇ ਵੀਹ।
ਵਿਸ਼ਵਕਰਮਾ ਦੇ ਕਾਲਜ ਦੇ ਗੇਟ ਮੂਹਰੇ ਉਨਤਾਲੀ ਅਠਾਰਾਂ ਗੱਡੀ ਖੜੀ ਹੈ। ਜਿਸ ਵੀ ਵੀਰ ਦੀ ਹੈ ਮੂਵ ਕਰ ਲਓ, ਗੱਡੀ ਕੱਢਣੀ ਹੈ।
ਹਾਂਜੀ, ਤੀਜੀ KABADDI ਬੰਦ ਹੈ ਜੀ, ਇੱਕ ਇੱਕ ਰਿਵਿਊ ਹੈ।
ਰਕੇਸ਼ ਬੋਪਰੀਆ ਪਹਿਲੀ ਰੇਡ ਪਾ ਰਿਹਾ। ਧਰਮਾ ਜੀ ਚੱਕੋ ਮੈਂ ਕਿਤੇ ਕਰੋ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਇਹ ਬੋਪਰੀਆ ਰਕੇਸ਼ ਮੈਦਾਨ ਦੇ ਵਿੱਚ ਅੱਗੇ ਵੱਲ ਵਧ ਗਿਆ। ਇੱਕ ਪਾਸੇ ਪ੍ਰਤਾਪ ਹੈ, ਆਓ ਨਾਲ ਸਦੀਕ, ਪਰ ਆਹ ਮੁੰਡੇ ਦੀ ਵੀ ਕਹਿੰਦੇ ਬਹੁਤ ਮੰਗ ਹੈ। ਇੰਗਲੈਂਡ ਦੇ ਗਰਾਊਂਡਾਂ ਦੇ ਵਿੱਚ ਬੱਲੇ ਬੱਲੇ ਕਰਵਾਈ, ਪਰ ਬੋਪਰੀਆ ਰਕੇਸ਼ ਇਸ ਵੇਲੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇਹ ਕੌਣ ਆ ਗਿਆ?
ਓ ਸਹਜਾਦਾ ਆ ਗਿਆ, ਸਹਜਾਦ ਅਲੀ ਸਾਜੀ ਸ਼ੱਕਰਪੁਰੀਆ KABADDI ਪਾ ਰਿਹਾ ਹੈ। ਮਲੂਕ ਦਾ ਵੀਰ KABADDI ਪਾ ਰਿਹਾ ਹੈ। ਬੋਪਰੀਆ ਇਸ਼ਾਰਾ ਹੈ, ਬਲਕਾਰ ਹੈ। ਉਧਰਲੇ ਪਾਸੇ ਕਹਿੰਦੇ ਅਣਦਾਣੇ ਵਾਲਾ ਬੂਟਾ ਹੈ। ਉਹ ਚਾਰ ਜਾਫੀ ਬੋਪਰ ਦੇ ਤਿਆਰ ਬਰ ਤਿਆਰ ਨੇ। ਸਾਜੀ ਦੀ ਪਈ ਰੇਡ ਹੈ। ਇਹ ਆ ਕਹਿੰਦੇ ਸਾਜੀ
ਸਾਜੀ ਸ਼ਹਿਜ਼ਾਦ ਅਲੀ। ਤੇ ਅਗਲੀ KABADDI ਕਹਿੰਦੇ ਦੇਸੀ ਫਰਮਾਣੇ ਵਾਲਾ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ ਹੈ। ਪੂਰੇ ਟੌਪ ਦਾ ਮੈਚ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਚਮਕੌਰ ਚੌਧਰੀ ਦੀ ਸਮੁੱਚੀ ਟੀਮ, ਆਓ ਸੁਖਚੈਨ ਚੈਨੀ ਹੋਰੀ, ਰਾਮਫਲ ਖੋਪੜੇ ਹੋਰੀ, ਆਓ ਮਨਿੰਦਰ ਘਮਾੜ ਹੋਰੀ ਅੱਜ ਵਧਾਈ ਦੇ ਪਾਤਰ ਨੇ, ਵਧਾਈ ਦੇ ਪਾਤਰ ਨੇ। ਸੰਦੀਪ ਸਾਮਰਾ ਪੁੱਜਾ ਹੋਇਆ, ਦਲਵੀਰ ਗਿੱਲ ਪੁੱਜਾ ਹੋਇਆ, ਪਰ ਆਹ ਮੁੰਡਾ ਕਹਿੰਦੇ ਪ੍ਰਤਾਪ
ਦੇਸੀ ਦੇਸੀ ਫਰਵਾਣੇ ਵਾਲਾ ਧਰਮਾ ਜੀ, ਫਰਵਾਣੇ ਵਾਲਾ ਦੇਸੀ ਪੁਆਇੰਟ ਲੈ ਕੇ ਆ ਗਿਆ। ਇਹ ਬਿੱਛੂ ਦੇ ਪਿੰਡ ਦਾ ਖਿਡਾਰੀ ਹੈ। ਅਗਲੀ ਰੇਡ ਕਹਿੰਦੇ ਜਿਹਦੀ ਵੱਡੀ ਡਿਮਾਂਡ ਹੈ ਪੰਜਾਬ ਦੇ ਕਬੱਡੀ ਕੱਪਾਂ ਤੇ, ਬੂਟੇ ਖੱਖੜ ਦਾ ਮਾਣ, ਇਹ ਲਸ਼ਰਾਂ ਦਾ ਮਾਣ ਬਣਿਆ ਹੋਇਆ ਹੈ। ਪੰਜਾਬ ਦੇ ਕਬੱਡੀ ਕੱਪਾਂ ਤੇ ਬੁਲਟ ਖੀਰਾਂ ਵਾਲੀਆਂ KABADDI ਪਾ ਰਿਹਾ ਹੈ। ਆ ਨਹੀਂ ਰੀਸਾਂ ਨੌਜਵਾਨਾਂ,
ਨਹੀਂ ਰੀਸਾਂ ਕਹਿੰਦੇ ਇਹ ਬਲਕਾਰ ਹੈ ਹੁਸ਼ਿਆਰੇ ਦਾ ਵੀਰ, ਜਿਹਨੇ ਹੁਣ ਕੋਸ਼ਿਸ਼ ਕੀਤੀ ਸੀ, ਪਰ ਆ ਕਹਿੰਦੇ ਪੋਪਰੀਆ ਪ੍ਰਵੀਨ ਮੈਦਾਨ ਦੇ ਵਿੱਚ ਅੱਗੇ ਵੱਲ ਵਧਦਾ ਹੋਇਆ। ਪੱਚੀ ਫਰਵਰੀ ਨੂੰ ਦੜਵੇ ਦੇ ਵਿੱਚ ਵੀ ਮੇਜਰ ਲੀਗ ਖੇਡੇਗੀ, ਮੇਜਰ ਲੀਗ ਖੇਡੇਗੀ, ਪਰ ਅੱਜ ਦੀ ਰੌਣਕ ਦੇ ਵਿੱਚ ਬੱਲੇ ਬੱਲੇ। ਆਓ ਪਰਲੀ ਕਨੀ ਤੇ ਕਹਿੰਦੇ ਫਰਿਆਦ ਹੈ, ਇਹ ਨਾਲ ਕਾਕਾ, ਉਹ ਕਾਕਾ ਸ਼ਕਰਪੁਰੀਆ, ਕਾਕਾ ਸ਼ਕਰਪੁਰੀਆ ਤੇ ਬੋਪਰੀਆ ਪ੍ਰਵੀਨ। ਆਓ KABADDI, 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 KABADDI, KABADDI. ਉਹਨੇ ਵਿੱਚ ਮੈਦਾਨੇ ਬੁੱਕਣਾ ਕੀ ਜਿਹੜਾ ਦਿਲ ਦਾ ਹੈ ਕਮਜ਼ੋਰ ਬਈ, ਓਏ ਕੰਮ ਜੰਤਰ ਮੰਤਰ ਆਉਂਦੇ ਨਹੀਂ,
ਇੱਥੇ ਚੱਲਦਾ ਹਿੱਕ ਦਾ ਜ਼ੋਰ ਬਈ। ਥੋੜੀ ਸੱਟ ਲੱਗੀ ਹੈ, ਸੱਚੇ ਪਾਤਸ਼ਾਹ ਮਿਹਰ ਕਰੇ। ਜੇ ਮੂਵ ਸਪਰੇ ਹੈ ਤਾਂ ਦੇ ਦਿਓ ਜੀ ਚਮਕਾਰ ਚੌਧਰੀ ਸਾਹਿਬ, ਜੇ ਮੂਵ ਸਪਰੇ ਹੈ ਤਾਂ ਦੇ ਦਿਓ। ਕੁਲਦੀਪ ਕਾਜੀ ਹੋਰਾਂ ਦਾ ਧੰਨਵਾਦ, ਗੁਰਪ੍ਰੀਤ ਕਾਜੀ ਦੇ ਵੀਰ ਨੇ ਦੋ ਹਜ਼ਾਰ ਚੌਦਾਂ ਦੇ ਏਸ਼ੀਅਨ ਖੇਡਾਂ ਦੇ ਜੇਤੂ ਝੰਡਾ ਸਿੰਘ ਜੀ ਖੇਤਲੇ ਹੋਰਾਂ ਦਾ ਧੰਨਵਾਦ ਹੈ। ਲਓ KABADDI ਪਾਉਣ ਦੇ ਵਾਸਤੇ ਕਹਿੰਦੇ ਧਮਤਾਨ ਵਾਲਾ ਗਰਾਊਂਡ ਖਾਲੀ ਕਰ ਦਿਓ ਜੀ, ਜਿਹਦੀ ਕੋਈ ਨਹੀਂ ਡਿਊਟੀ ਮੇਰੇ ਵੀਰ ਹੱਥ ਮਾਰ ਕੇ ਬੇਨਤੀ ਹੈ ਬੈਠ ਜਾਣ।
ਵੈਸੇ ਤੇ ਦੁਨੀਆ ਦੇ ਵਿੱਚ ਕੋਈ ਵਾਧੂ ਨਹੀਂ, ਸਾਰੇ ਆਪੋ ਆਪਣੇ ਘਰ ਨੂੰ ਪਿਆਰੇ ਨੇ, ਪਰ ਰਕੇਸ਼ KABADDI ਪਾਉਣ ਦੇ ਲਈ ਵੱਧ ਗਿਆ। ਪ੍ਰਤਾਪ ਕੜਿਆਣੇ ਵਾਲਾ ਖੜਾ ਹੈ ਔਰ ਨਾਲ ਕਹਿੰਦੇ ਸਦੀਕ, ਸਦੀਕ ਦੇ ਨਾਲ ਕਾਕਾ, ਕਾਕੇ ਦੇ ਨਾਲ ਫਰਿਆਦ। ਚਾਰ ਖਿਡਾਰੀ ਚੋਟੀ ਦੇ ਨੇ। ਉਧਰੋਂ ਸਾਡੇ ਬਾਈ ਕੁਲਵਿੰਦਰ, ਆਓ ਹਰਜਿੰਦਰ ਸੱਦੇ ਲਾ ਰਹੇ ਨੇ। ਚਾਰ ਤੇ ਪੰਜ ਫਰਵਰੀ ਕਹਿੰਦੇ ਸ਼ਾਦਲੇ, ਪਰ ਇਧਰਲੇ ਪਾਸੇ ਉਹ ਕਾਕਾ
ਰਕੇਸ਼ ਬੋਪਰੀਆ, ਕੀ ਬਾਤ ਹੈ।
ਕਾਕਾ
ਨੰਬਰ ਰੇਡਰ ਦਾ।
ਬਾਈ
ਜੇ ਸਵਾਦ ਆ ਰਿਹਾ ਤਾਂ ਰੌਲਾ ਰੱਪਾ ਦੱਸੋ
ਰੌਲਾ ਰੱਪਾ ਬਈ, ਆ ਮੈਚ ਰੋਕ ਲਿਓ ਇੱਕ ਵਾਰੀ, ਪਹਿਲਾਂ ਆਪਾਂ ਗਰਾਊਂਡ ਖਾਲੀ ਕਰਾਂਗੇ।
ਬਾਈ। ਗਰਾਊਂਡ ਦੇ ਵਿੱਚ ਕਿਹੜੇ ਵਾਧੂ ਵੀਰ ਖੜੇ ਨੇ ਬੈਠ ਜਾਣ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
ਲਓ ਇੱਧਰ KABADDI ਪੈ ਗਈ, ਕਹਿੰਦੇ ਸਾਜੀ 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 ਬਚਪਨ ਦੇ ਵਿੱਚ ਖੇਡਿਆ, ਬੱਲੇ ਬੱਲੇ ਕਰਵਾਈ। ਉਹ ਅੰਡਾਣੇ ਵਾਲਾ ਬੂਟਾ, ਅੰਡਾਣੇ ਵਾਲਾ ਬੂਟਾ
ਆਓ ਅਣਦਾਣੇ ਵਾਲਾ ਬੂਟਾ। ਇਧਰੋਂ ਸਾਡੇ ਗੋਲੂ ਟਵਾਣਾ ਜੀ ਕਹਿੰਦੇ ਕਾਲਾ ਖਰੌੜ ਜੀ, ਉਹਨਾਂ ਵੱਲੋਂ ਵੀ ਇਕਵੰਜਾ ਹਜ਼ਾਰ ਦੇ ਵੱਡੇ ਸਹਿਯੋਗ ਨੇ, ਵੱਡੇ ਭਰਾਵਾਂ ਨੇ ਵੱਡੀ ਰੌਣਕ ਲਾਈ ਹੈ। ਇਧਰੋਂ ਸੰਦੀਪ ਸਾਮਰੇ ਸਰਪੰਚ ਦੀਆਂ ਉਹ ਵੱਡੀਆਂ ਜ਼ਿੰਮੇਵਾਰੀਆਂ ਨੇ, ਮੇਜਰ ਨਿੱਕੇ ਹੋਰਾਂ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਹਰ ਬਲਦੇਵ ਪ੍ਰਧਾਨ ਹੋਰਾਂ ਦੀਆਂ, ਗੁਰਪ੍ਰੀਤ ਗੁੱਲੀ ਹੋਰਾਂ ਦੀਆਂ। ਆਹ ਪੈਂਦੀ ਹੋਈ KABADDI ਦੇ ਉੱਤੇ ਇਹ ਹੈ ਇਹ ਫਰਿਆਦ।
ਫਰਿਆਦ ਫਰਿਆਦ ਅਲੀ, ਕੀ ਬਾਤ ਹੈ ਬੇ ਜੱਟਾ, ਕੀ ਬਾਤ ਹੈ। ਦੁਨੀਆ ਦੀਵਾਨੀ ਹੈ। ਚਿੱਟੀਆਂ ਨਿੱਕਰਾਂ ਵਾਲੇ ਦੱਸ ਤੇਰੇ ਕੀ ਲੱਗਦੇ, ਚਿੱਟੀਆਂ ਨਿੱਕਰਾਂ ਵਾਲੇ ਦੱਸ ਤੇਰੇ ਕੀ ਲੱਗਦੇ।
ਦੱਸ ਤੇਰੇ ਕੀ ਲੱਗਦੇ। ਲਾਓ ਸਾਹਮਣੇ ਕਹਿੰਦੇ ਦੁਆਬੇ ਵਾਲਾ, ਆਓ ਦੁਆਬੇ ਦੀ ਧਰਤੀ ਨੇ ਕਹਿੰਦੇ ਮੋਹਣੇ ਕਾਲੇ ਸਿੰਘਾਂ ਵਰਗੇ, ਆਓ ਕਹਿੰਦੇ ਫਿੱਟੇ ਵਰਗੇ, ਦੇਬੇ ਭੰਡਾਲ ਵਰਗੇ, ਮੰਗੀ ਸੁਰਗਪੁਰੀਏ ਵਰਗੇ, ਕਹਿੰਦੇ ਬੋਲੇ ਪੱਤੜ ਵਰਗੇ ਵੱਡੇ ਮੱਲ ਪੈਦਾ ਕੀਤੇ ਨੇ। ਆਓ ਇੱਕ ਪਾਸੇ ਦੁਆਬਾ ਪਰ ਇੱਕ ਪਾਸੇ ਮਾਲਵਾ, ਇਹ ਕਹਿੰਦੇ ਬੋਪਰੀਆ ਹੁਸ਼ਿਆਰਾ, ਉਹ ਬੋਪਰੀਆ ਹੁਸ਼ਿਆਰਾ, ਪਰ ਸਾਹਮਣੇ ਪੁਆਇੰਟ ਜਿਹੜਾ ਧਾਵੀ ਦੇ ਲਈ ਜੁੜਦਾ ਹੋਇਆ ਇਹ
ਨਾ ਮਾਰ ਜ਼ਾਲਮਾਂ ਵੇ ਪੇਕੇ ਤਤੜੀ ਦੇ ਦੂਰ। ਮਨਿੰਦਰ ਘੁਮਾਣ ਦਾ KABADDI ਕੱਪ ਹੈ। ਮਨਿੰਦਰ ਘੁਮਾਣ ਪ੍ਰਧਾਨ ਹੈ ਨਗਰ ਪੰਚਾਇਤ ਦਿੜਵੇ ਦਾ, ਮੇਰਾ ਛੋਟਾ ਵੀਰ ਹੈ। ਮਾਣ ਦਿੱਤੇ ਨੇ ਮਨਿੰਦਰ ਘੁਮਾਣ ਨੂੰ, ਕਹਿੰਦੇ ਨਗਰ ਪੰਚਾਇਤ ਦਾ ਪ੍ਰਧਾਨ ਹੈ। ਸੁਖਚੈਨ ਚੈਨੀ ਹੈ, ਰਾਮਪਾਲ ਖੋਫੜਾ ਹੈ, ਬਲਕਾਰ ਘੁਮਾਣ ਹੈ ਔਰ ਨਾਲ ਕਹਿੰਦੇ ਚੌਧਰੀ ਸਾਹਿਬ ਨੇ ਚਮਕੌਰ ਚੌਧਰੀ ਤੇ ਗੋਲੂ ਟਿਵਾਣੇ ਹੋਰਾਂ ਦਾ ਕੱਪ ਖੇਡਿਆ ਜਾ ਰਿਹਾ ਹੈ। ਉਹ ਫਰਿਆਦ,
ਗੋਲੂ ਟਵਾਣੇ ਹੋਰਾਂ ਦਾ ਕੱਪ ਖੇਡਿਆ ਜਾ ਰਿਹਾ। ਲਓ ਸੁਨੀਲ ਧਮਤਾਨ ਸਾਹਿਬ ਵਾਲਾ, ਉਧਰ ਮੇਰੀ ਜ਼ਿੰਦਗੀ ਦਾ ਵੱਡਾ ਵੀਰ ਦਲਵੀਰ ਗਿੱਲ ਪੁੱਜਿਆ ਹੋਇਆ ਹੈ, ਜਿਹਨੇ ਸਾਈਕਲਾਂ ਤੇ ਚੜਨ ਵਾਲੇ ਬੰਦੇ ਨੂੰ ਜਹਾਜ਼ਾਂ ਤੇ ਚੜਾ ਦਿੱਤਾ ਹੈ। ਜਰਨੈਲ ਸਾਡਾ ਵੀਰ ਪੁੱਜਿਆ ਹੋਇਆ, ਪਰ ਇਧਰਲੇ ਪਾਸੇ ਪੈਂਦੀ KABADDI ਦੇ ਉੱਤੇ ਉਹ ਬੂਟਾ, ਉਹ ਬੂਟਾ, ਆਓ ਬੂਟਾ, ਬੂਟਾ ਕਹਿੰਦੇ ਅਣਦਾਣੇ ਵਾਲਾ ਤੇ ਸੁਨੀਲ ਧਮਤਾਨ ਸਾਹਿਬ ਦਾ, ਦੋਨੇ ਇੱਕੋ ਇਲਾਕੇ ਦੇ ਨੇ, ਇੱਕ ਦੂਜੇ ਦੇ ਭੇਤੀ ਨੇ।
ਉਹ ਬੱਲੇ ਬੱਲੇ, ਉਹ ਭੇਤੀ ਨੇ,
ਜਿੱਥੇ ਜਿੱਥੇ ਕਹਿੰਦੇ ਆਪਣਾ ਖੜ ਜੇ, ਜਿੱਥੇ ਆਪਣਾ ਖੜ ਜੇ ਉੱਥੇ ਕੋਈ ਹਰਾ ਨਹੀਂ ਸਕਦਾ, ਤੇ ਜਿੱਥੇ ਆਪਣਾ ਜੜਾਂ 'ਚ ਬਹਿ ਜੇ ਉੱਥੇ ਕੋਈ ਜਿਤਾ ਨਹੀਂ ਸਕਦਾ, ਉੱਥੇ ਕੋਈ ਜਿਤਾ ਨਹੀਂ ਸਕਦਾ।
ਉਹ ਕਹਿੰਦੇ ਘਰ ਦੇ ਭੇਤੀ ਨੇ। ਸੁਨੀਲ ਬਾਂਸਲ ਦਾ ਬਹੁਤ ਵੱਡਾ ਧੰਨਵਾਦ ਹੈ ਕਿ ਇੱਥੇ ਕੋਈ ਨਾ ਕਿਸੇ ਲਈ ਮਰਦਾ ਨਹੀਂ, ਹਰ ਕੋਈ ਆਪਣਾ ਕਰਦਾ ਨਹੀਂ, ਉਹੀ ਢਾਉਂਦਾ ਲੰਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਘਰ ਦਾ ਨਹੀਂ। ਉਹ ਸਕਰਪੁਰੀਆ ਸਫੀਕ ਮੁਕਾਬਲਾ ਕਰਦਾ, ਪਰ ਪ੍ਰਤਾਪ ਕੜਿਆਣੇ ਵਾਲਾ ਪ੍ਰਤਾਪ ਜ਼ਿਲ੍ਹਾ ਲੁਧਿਆਣੇ ਦੇ ਕੜਿਆਣੇ ਪਿੰਡ ਦਾ, ਜਿੱਥੋਂ ਦਾ ਵਿਜੇ ਖੇਡਿਆ ਉਸ ਪਿੰਡ ਦਾ ਇਹ ਨੌਜਵਾਨ ਬੂਟੇ ਖੱਖ ਹੋਰਾਂ ਦੀ ਸਰੀ ਸਪੋਰਟਸ ਲਈ ਖੇਡਿਆ ਨੌਜਵਾਨ ਹੈਪੀ ਚੀਮਾ ਬਾਬੀ ਕਾਲੋਂ ਜਸ ਬਰਿਆੜ ਹੋਰਾਂ ਦੀ ਜੋ ਨਿਜਰ ਜੀਤੇ ਨਿਜਰ ਹੋਰਾਂ ਦੀ ਖੇਡ ਕਲੱਬ ਲਈ ਮਾਣ ਹੈ। ਅਗਲੀ ਰੇਡ ਪਾਉਣ ਦੇ ਵਾਸਤੇ ਸਾਜੀ ਸੁਨੀਲ ਬਾਂਸਲ ਦਾ ਵੱਡਾ ਯੋਗਦਾਨ ਹੈ ਇਸ KABADDI ਕੱਪ ਦੇ ਲਈ, ਦੋ ਲੱਖ ਤੋਂ ਵੱਧ ਦਾ ਯੋਗਦਾਨ।
ਢਾਈ ਲੱਖ ਜੀ ਗੋਲੂ ਟਵਾਣਾ ਜੀ ਕਹਿੰਦੇ ਢਾਈ ਲੱਖ ਦੇ ਵੱਡੇ ਯੋਗਦਾਨ ਨੇ। ਅੱਜ ਭਰਾਵਾਂ ਨੇ ਵੱਡੇ ਮਾਣ ਕੀਤੇ ਨੇ ਭਰਾਵਾਂ ਦੇ ਉੱਤੇ। ਇਹ ਮੇਲੇ ਸਾਡੀ ਜਿੰਦ ਜਾਨ ਨੇ, ਜਿੱਥੇ ਯਾਰ ਖੜ ਜਾਣ ਔਰ ਜਿੱਥੇ ਮਿੱਤਰ ਖੜ ਜਾਣ ਤੇ ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਬੰਦਾ ਕਰ ਨਹੀਂ ਸਕਦਾ। ਗੱਲ ਯਾਰਾਂ ਦੀਆਂ ਯਾਰੀਆਂ ਦੀ ਹੁੰਦੀ ਹੈ। ਉਧਰੋਂ ਬਲਕਾਰ ਘੁਮਾਣ ਵੀ ਪੁੱਜਿਆ ਹੋਇਆ, ਡਾਕਟਰ ਮੱਗਰ ਵੀ ਪੁੱਜਿਆ ਹੋਇਆ, ਔਰ ਸਾਡੇ ਤਾਰੀ ਵੀਰ ਹੋਰੀ ਵੀ ਪੁੱਜੇ ਹੋਏ ਹੈ, ਤਲਵੀਰ ਪੂਰੀ ਵੀ ਪੁੱਜੇ ਹੋਏ ਹੈ, ਔਰ ਦਰਬਾਰਾ ਸਿੰਘ ਤੁੱਲੇਵਾਲ ਵੀ। ਪਰ ਆਹ ਮੁੰਡੇ ਦੀ ਗੱਲ ਕਰੀਏ, ਇਹ ਫਰਿਆਦ, ਉਹ ਫਰਿਆਦ, ਫਰਿਆਦ, ਫਰਿਆਦ ਤੇ ਰਕੇਸ਼।
ਓ ਬੱਲੇ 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 ਬੱਲੇ, ਫਰਿਆਦ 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 ਫਰਿਆਦ, ਸਾਈਂ ਸੁਰਿੰਦਰ ਸਾਹ ਜੀ ਦਾ ਆਸ਼ੀਰਵਾਦ ਹੈ ਬਾਕਰਪੁਰ ਵਾਲਾਂ ਦਾ। ਪਰ ਫਰਿਆਦ ਇਧਰਲੇ ਪਾਸੇ ਰਕੇਸ਼। ਓ ਰਕੇਸ਼ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗਦੀ ਓਏ ਦੱਸੋ ਖਾ। ਕਹਿੰਦੇ ਜ਼ਿਲ੍ਹਾ ਸੰਗਰੂਰ ਦਾ ਟੌਪਰ ਰੇਡਰ ਹੈ, ਟੌਪਰ ਰੇਡਰ ਹੈ ਪ੍ਰਵੀਨ। ਸੁਖਚੈਨ ਘੁਮਾਣ ਕਹਿੰਦਾ ਬੋਪਰ ਦੀ ਟੀਮ ਵੀ ਸਾਡੀ ਸਪਾਂਸਰ ਕੀਤੀ ਹੋਈ ਟੀਮ ਹੈ।
ਚੈਨੀ ਦੀ, ਚੈਨੀ ਬਾਈ ਦੀ ਟੀਮ ਸਪਾਂਸਰ ਕੀਤੀ ਹੋਈ ਹੈ। ਤੇ ਦੂਸਰੇ ਪਾਸੇ Shakarpur ਸਾਡੇ ਸੰਦੀਪ ਸਾਮਰਾਈ ਸਰਪੰਚ ਸਾਹਿਬ, ਸਰਬਜੀਤ ਸਾਡਾ ਵੀਰ, ਔਰ ਸਾਡੇ ਮਨਿੰਦਰ ਘੁਮਾਣ ਜੀ, ਔਰ ਸਾਡੇ ਚਮਕੌਰ ਚੌਧਰੀ ਵੀਰ ਹੋਰਾਂ ਦੀ, ਔਰ ਸਾਡੇ ਸੁਨੀਲ ਜਿੰਦਲ ਜੀ, ਉਹਨਾਂ ਦੀ ਸਪਾਂਸਰ ਕੀਤੀ ਹੋਈ ਟੀਮ ਹੈ Shakarpur ਦੀ ਟੀਮ। ਪਰ ਸਾਹਮਣੇ ਪੈਂਦੀ KABADDI, ਇੱਕ ਪਾਸੇ ਕਹਿੰਦੇ ਕਾਕਾ ਖੜ ਗਿਆ ਤੇ ਦੂਸਰੇ ਪਾਸੇ ਫਰਿਆਦ ਹੈ।
ਦੇਸ਼ੀ
ਆਓ ਦੇਸੂ ਕਹਿੰਦੇ ਫਰਮਾਣੇ ਵਾਲਾ, ਫਰਮਾਣੇ ਵਾਲਾ KABADDI ਪਾਉਂਦਾ ਹੋਇਆ। ਪਰ ਆਹ ਮੁੰਡਾ ਸਦੀਕ, ਆਓ ਸਦੀਕ, ਆਓ ਸਦੀਕ ਰਫੀਕ, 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 ਰਫੀਕ
ਆ ਸਦੀਕ ਅਲੀ, ਰਫੀਕ ਅਲੀ, ਰਫੀਕ ਅਲੀ ਸ਼ਕਰਪੁਰੀਆ। ਪਚਾਸੀ ਕਿਲੋ ਦੀਆਂ ਟੀਮਾਂ ਆ ਜਾਣ ਜੀ ਗਰਾਊਂਡ ਦੇ ਵਿੱਚ ਫਾਈਨਲ ਦੇ ਲਈ। ਪਚਾਸੀ ਕਿਲੋ ਭਾਰ ਦੇ ਖਿਡਾਰੀ ਫਾਈਨਲ ਦੇ ਲਈ ਆ ਜਾਣ। ਸਾਜੀ ਸ਼ਕਰਪੁਰੀਆ KABADDI ਪਾ ਰਿਹਾ ਹੈ। ਜਿਵੇਂ ਲੱਲੀਆਂ ਵਾਲਾ ਸੰਦੀਪ ਜ਼ਿਲ੍ਹਾ ਜਲੰਧਰ ਦਾ ਵੱਡਾ ਰੇਡਰ ਸੀਗਾ, ਇਹ ਵੀ ਨੌਜਵਾਨ ਵੱਡਾ ਰੇਡਰ ਹੈ ਵਰਤਮਾਨ ਸਮੇਂ ਦੇ ਵਿੱਚ। ਜ਼ਿਲ੍ਹਾ ਜਲੰਧਰ ਦਾ ਅਣਦਾਣੇ ਵਾਲੇ ਬੂਟੇ ਦੇ ਨਾਲ ਮੁਕਾਬਲਾ ਹੋਇਆ ਹੋਇਆ ਹੈ। ਇੱਕ ਪਾਸੇ ਅਣਦਾਣੇ ਵਾਲਾ ਉਹ ਬੂਟਾ ਵੱਜਦਾ ਹਿੱਕ ਦੇ ਵਿੱਚ, ਉਹ ਦੂਜੇ ਪਾਸੇ ਕਹਿੰਦੇ ਸਾਜੀ, ਸਾਜੀ।
ਸਾਜੀ। ਸਤਾਰਾਂ ਤੇ ਅਠਾਰਾਂ ਮਾਰਚ ਸਾਡੇ ਬਾਈ ਕਾਲਾ ਗਰੇਵਾਲ, ਸੱਤੂ ਪ੍ਰਧਾਨ ਹੋਣੀ, ਸੁਖਵੀਰ ਗਰੇਵਾਲ ਹੋਣੀ ਕਹਿੰਦੇ ਚਾਂਦਪੁਰੇ ਦੇ ਵਿੱਚ ਵੀ ਹਾਰਲੇ ਦਿੱਤੇ ਜਾਣਗੇ। ਅੱਜ ਕਹਿੰਦੇ ਫੋਰ ਟਰੈਕਟਰ ਨੇ ਸਾਡੇ ਬਾਈ ਸਤਨਾਮ ਕਾਲਾ ਜੀ, ਉੱਥੇ ਕਹਿੰਦੇ ਚੌਧਰੀ ਗਰੁੱਪ ਦੇ ਵੱਲੋਂ ਇਹ ਆਹ ਮੁੰਡਾ ਕਹਿੰਦੇ ਫਰਿਆਦ ਅੱਜ ਵੱਡੀ ਟੀਮ ਉਤਾਰੀ ਹੈ ਸਾਡੇ ਸੰਦੀਪ ਸਾਹਮਣੇ ਹੋਰਾਂ ਨੇ।
ਓ ਗੋਲੂ ਟਵਾਣਾ ਖੁਸ਼, ਗੋਲੂ ਟਵਾਣਾ ਦੀ ਕਹਿੰਦੇ ਬੱਲੇ ਬੱਲੇ ਹੋਈ ਪਈ ਐ। ਖੇਡ ਗਰਾਊਂਡ ਦੇ ਵਿੱਚ ਬੱਲੇ ਬੱਲੇ ਹੋਈ ਪਈ ਐ। ਬੁਲਟ ਖੀਰਾਂ ਵਾਲੀ ਐ, ਵੱਡੀ ਡਿਮਾਂਡ ਐ ਹਰਮਨ ਦੀ, ਕਹਿੰਦੇ ਵੱਡੀ ਡਿਮਾਂਡ ਐ। ਖੀਰਾਂ ਵਾਲੀਆ ਬੁਲਟ KABADDI ਪਾ ਰਿਹਾ। ਬੋਪਰੀਆ ਬੋਪਰੀਆ ਬੋਪਰੀਆ, ਆਹ ਕੱਲੇ ਨੂੰ ਕੱਲੀ ਟੱਕਰੇ ਤੇ ਹਾਲ ਸੁਣਾਵਾਂ ਸਾਡੇ ਉੱਤੇ ਕੀ ਗੁਜ਼ਰੀ।
ਬਾਪਰੀਆ ਬਾਈ ਤੇ
ਕੱਲੇ ਨੂੰ ਕੱਲੇ ਦੀ ਖੇਡ ਐ। ਨੰਬਰ ਜਿਹੜਾ ਰੇਡਰ ਦਾ ਬਾਈ। ਇੱਕ ਮਿੰਟ ਆ ਸਾਊਂਡ ਫਿਰ ਇੱਕ ਆ ਮਾਈਕ ਤੋਂ ਬਾਅਦ ਸਾਊਂਡ ਚੈੱਕ ਕਰ ਲਿਓ ਇੱਕ ਵਾਰੀ, ਮਿਹਰਬਾਨੀ।
ਵਾਹ ਜੀ ਵਾਹ। ਗੁਰਪ੍ਰੀਤ ਕਾਜੀ, ਗੁਰਪ੍ਰੀਤ ਕਾਜੀ ਸਾਡੀ ਜ਼ਿੰਦਗੀ ਦਾ ਤੇ ਖੇਡ KABADDI ਦਾ ਮਾਣ। ਕੁਲਦੀਪ ਕਾਜੀ ਜੀ, ਉਹਨੇ ਉਹ ਵੀ ਅੱਜ ਦੇ ਟੂਰਨਾਮੈਂਟ ਦੇ ਲਈ ਗੋਲਡਨ ਸਪਾਂਸਰ ਨੇ, ਗੋਲਡਨ ਸਪਾਂਸਰ ਨੇ ਇੱਕ ਲੱਖ ਰੁਪਏ ਦੀ ਵੱਡੀ ਰਾਸ਼ੀ ਦਿੱਤੀ ਹੈ। ਪਰ ਸਾਹਮਣੇ ਕਹਿੰਦੇ ਰਕੇਸ਼ ਦੀ KABADDI ਪੈਂਦੀ ਹੈ ਤੇ ਸਾਹਮਣੇ ਚਾਰ ਬਿਲਕੁਲ ਤਿਆਰ ਨੇ, ਬਿਲਕੁਲ ਤਿਆਰ ਨੇ। ਡੌਲਿਆਂ 'ਚ ਜਾਨ ਹੋਵੇ, ਓਏ ਪੱਟਾਂ ਉੱਤੇ ਮਾਣ ਹੋਵੇ, ਖੋਪੜੀ 'ਚ ਹੋਵੇ ਤਕਨੀਕ ਮਿੱਤਰੋ, ਓਏ ਮੁੰਡਾ ਟੱਪਣ ਨਹੀਂ ਦਿੰਦਾ ਫਿਰ ਲੀਕ ਮਿੱਤਰੋ।
ਸਫੀਕ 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 ਤੇ ਰਕੇਸ਼, ਸਫੀਕ ਤੇ ਰਕੇਸ਼ ਨੰਬਰ ਬੌਪਰ ਦਾ, ਨੰਬਰ ਧਾਵੀ ਦਾ।
ਨੰਬਰ
ਹਰਮਨ ਬੁਲਟ ਆ ਗਿਆ KABADDI ਪਾਉਣ ਦੇ ਲਈ। ਹੁਸੈਨ ਬੁਲਟ ਦੀ ਕਹਿੰਦੇ ਦੁਨੀਆ ਦੀਵਾਨੀ ਹੈ। ਦੋ ਹਜ਼ਾਰ ਬਾਰਾਂ ਦੀ ਓਲੰਪਿਕ ਵਿੱਚ ਅੱਸੀ ਹਜ਼ਾਰ ਲੋਕਾਂ ਨੇ ਉਹਨੂੰ ਦੇਖਿਆ ਜਦੋਂ ਉਹ ਲੰਡਨ ਦੇ ਵਿੱਚ ਦੌੜਿਆ। ਆਹ ਖਿਡਾਰੀ ਜਦੋਂ KABADDI ਪਾਉਂਦਾ ਫਿਰ ਦੁਨੀਆ ਵੇਖਦੀ ਹੈ। ਬੱਛੋਆਣੇ ਦਾ ਮੇਲਾ ਇਸ ਸੀਜ਼ਨ ਦਾ ਸਭ ਤੋਂ ਵੱਡੇ ਇਕੱਠ ਵਾਲਾ ਮੇਲਾ ਹੈ, ਜਿਹਨੇ ਜਿਹਦਾ ਇਕੱਠ ਧਰਮਾ ਜੀ KABADDI ਕਰਕੇ ਹੋਇਆ। ਆਓ ਸਾਹਮਣੇ ਬੁਲਟ, ਇਹ ਬੱਛੋਆਣੇ ਦਾ ਬੈਸਟ ਹੈ।
ਆਓ ਕੱਪ ਕੱਪ ਵੀ ਸਤਪਾਲ ਜੀ ਪੁਰਾਣਾ ਹੈ ਬੱਛੋਆਣੇ ਦਾ। ਇਧਰੋਂ ਜਗਤਾਰ ਸਰਪੰਚ ਜੀ ਖੇਤਰਾ, ਗੋਲੂ ਟਵਾਣਾ ਜੀ ਕਹਿੰਦੇ ਯਾਰਾਂ ਦੇ ਯਾਰ ਨੇ, ਇਕਵੰਜਾ ਹਜ਼ਾਰ ਦੇ ਵੱਡੇ ਯੋਗਦਾਨ ਨੇ ਅੱਜ ਦੇ ਇਸ KABADDI ਕੱਪ ਦੇ ਲਈ। ਉਧਰੋਂ ਸਾਡੇ ਲਵਪ੍ਰੀਤ ਚੱਠਾ, ਆਓ ਗੁਰਪ੍ਰੀਤ, ਆਓ ਯੂਕੇ ਵਾਲੇ ਯਾਰ ਪੁੱਜੇ ਹੋਏ ਨੇ ਜਿਹੜੇ ਉੱਥੇ ਗਿਆ ਨੂੰ ਚਮਕੌਰ ਘੁਮਾਣ ਨੇ ਜੋ ਕਮਾਇਆ ਮੈਂ ਦੱਸ ਨਹੀਂ ਸਕਦਾ। ਬਹੁਤ ਵੱਡੀ ਸ਼ਖਸੀਅਤ ਹੈ ਸਾਡਾ ਵੀਰ। ਪਰ ਅਗਲੀ KABADDI ਪਾਉਣ ਦੇ ਵਾਸਤੇ ਇਹ ਸ਼ਹਿਜ਼ਾਦ ਅਲੀ ਹੈ, ਚਮਕੌਰ ਚੌਧਰੀ ਜੀ ਮੁਬਾਰਕਾਂ ਨੇ।
ਸ਼ਹਿਜ਼ਾਦ ਅਲੀ KABADDI ਪਾ ਰਿਹਾ। ਸਾਡਾ ਪ੍ਰਗਟ ਐਮਸੀ ਪੁੱਜਾ ਹੈ ਦੜਵੇ ਵਾਲਾ। ਪ੍ਰਗਟ ਘੁਮਾਣ ਨੇ ਵੀ ਕਹਿੰਦੇ ਕਿੱਲ ਗੱਡੇ ਨੇ ਦੜਵੇ ਦੇ ਵਿੱਚ। ਪ੍ਰਗਟ ਘੁਮਾਣ ਐਮਸੀ ਦਾ ਧੰਨਵਾਦ, ਸਾਡਾ ਭਰਾ ਹੈ, ਸਾਡਾ ਮਾਣ ਹੈ। ਲਓ ਇਧਰਲੇ ਪਾਸੇ ਬੱਲੇ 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 ਬੱਲੇ, ਇੱਕ ਪਾਸੇ ਇਸ਼ਾਰਾ ਔਰ ਦੂਜੇ ਪਾਸੇ ਸਾਜੀ ਸਾਜੀ।
ਦੂਜੇ ਪਾਸੇ ਸਾਜੀ। ਉਧਰੋਂ ਸਾਡੇ ਬਜਾਜ ਏਜੰਸੀ ਵਾਲੇ ਵਿਜੇ ਗੋਇਲ ਜੀ ਵੱਡੇ ਯੋਗਦਾਨ ਨੇ ਅੱਜ ਦੇ KABADDI ਕੱਪ ਦੇ ਲਈ। ਵੱਡੀ ਟੀਮ ਉਤਾਰੀ ਹੈ
ਵੱਡੇ ਯੋਗਦਾਨ ਨੇ ਪਿਆਰ ਦੇ ਨਾਲ, ਪਿਆਰ ਦੇ ਨਾਲ।
Shakarpur ਦੀ ਟੀਮ। ਸਾਡੇ ਬਾਈ ਸਰਬਜੀਤ ਜੀ, ਸੰਦੀਪ ਸਾਮਰਾਜ ਸਰਪੰਚ ਸਾਹਿਬ, ਸੁਖਚੈਨ ਚੈਨੀ ਜੀ ਦੀ ਟੀਮ ਖੇਡ ਰਹੀ ਹੈ, ਚਮਕੌਰ ਚੌਧਰੀ ਦੀ ਟੀਮ ਖੇਡ ਰਹੀ ਹੈ। ਬੀ ਐਸ ਗਰੁੱਪ ਚੰਡੀਗੜ੍ਹ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਬਜਾਜ ਏਜੰਸੀ ਵਾਲਿਆਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਜੀ।
ਧਰਮਾ ਜੀ, ਧਰਮਾ ਜੀ, ਸਾਢੇ ਬਾਰਾਂ ਤੇ ਬਾਰਾਂ ਨੰਬਰਾਂ ਤੇ ਮੈਚ ਖੇਡਿਆ ਜਾ ਰਿਹਾ। ਟੱਕਰ ਬਰਾਬਰ ਦੀ ਹੈ, ਉਹ ਟੱਕਰ ਬਰਾਬਰ ਦੀ ਹੈ।
ਆਓ ਟੱਕਰ,
Rampur ਗੁੱਜਰਾਂ ਛੰਨਾ ਵਾਲੇ ਸਵਾਦ ਆ ਰਹੇ।
ਆਓ ਟੱਕਰ ਬਰਾਬਰ ਦੀ ਆ ਭੀਮਾ ਡਬਈ ਜੀ।
ਟੱਕਰ ਬਰਾਬਰ ਦੀ, ਟੱਕਰੇ ਕੋਈ ਪੁੱਤ ਬਰਾਬਰ ਦਾ। ਅੱਜ ਸੁਖਚੈਨ ਜੀ ਟੱਕਰ ਬਰਾਬਰ ਦੀ ਆ, ਬਾਰਾਂ ਸਾਢੇ ਬਾਰਾਂ।
ਹਾਂ, ਇਕਵੰਜਾ ਹਜ਼ਾਰ ਰੁਪਿਆ ਭੀਮਾ ਡਬਈ ਜੀ। ਬਾਕੀ ਗੱਲ ਹੈ ਜਿਹੜੀ ਸਾਡੇ ਅਮਰੀਕ ਘਮਾਣਾ ਜੀ, ਆਓ
ਲੈ ਵੀ ਧਰਮਿਆ, ਜਿੰਨੇ ਬੁਲਾਰੇ ਆਏ ਆ, ਕਿਉਂਕਿ ਇਹ KABADDI 'ਚ ਵਿਚਰਦੇ ਆ, ਭਾਵੇਂ ਵੱਡਾ ਕੋਈ ਛੋਟਾ, ਸਾਰਿਆਂ ਦਾ ਸਤਿਕਾਰ ਆ। ਰਲ ਮਿਲ ਕੇ ਇਸ ਰਹਿੰਦੇ ਮੈਚ ਦੀ ਗੱਲ ਸਾਡਾ ਵੀਰ ਅਮਰੀਕ ਘਮਾਣਾ ਕਰੇਗਾ।
ਦੇਸੀ ਫਰਮਾਣੇ ਵਾਲਾ KABADDI ਪਾ ਰਿਹਾ, ਯੂਰਪ ਦੇ ਸੀਜ਼ਨ ਦੇ ਪਹਿਲੇ ਦਸ ਰੇਡਰਾਂ ਦੇ ਵਿੱਚ ਬੈਸਟ ਹੈ ਇਹ ਨੌਜਵਾਨ ਫਰਮਾਣੇ ਵਾਲਾ। ਜਿੰਦਰ ਵਿਰਕ ਸੈਫਲਾਬਾਦ ਵਾਲੇ ਨੂੰ ਮਾਣ ਹੈ, ਉਹ ਜੱਗੇ ਹਾਲੈਂਡ ਨੂੰ ਮਾਣ ਹੈ ਇਹਨਾਂ ਨੌਜਵਾਨਾਂ ਦੀ ਖੇਡ ਦੇ ਉੱਤੇ। ਲੈ ਵੀ ਅਮਰੀਕ ਅਗਲੀ KABADDI ਬੁਲਟ ਪਾ ਰਿਹਾ ਹੈ ਖੀਰਾ ਵਾਲੀ।
ਲਓ ਸਾਹਮਣੇ ਬੁਲਟ ਤਿਆਰ ਹੈ KABADDI ਪਾਉਣ ਨੂੰ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ, ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਬੁਲਟ ਖੀਰਾਂ ਦੀ ਧਰਤੀ ਦਾ, ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਇਆ, ਇਹ ਕਦੇ ਦੁਆਬੇ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ। ਲੈ ਵੀ ਬੂਟਿਆ ਓਏ, ਤੁਹਾਡੇ ਪਿੰਡਾਂ ਕੋਲੇ ਮੇਲਾ ਚੱਲਦਾ ਗੱਭਰੂਆ। ਇਸ ਸਮੇਂ ਬੁਲਟ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੁੜਦਾ ਹੈ। ਬਾਪਰ ਪਿੰਡ ਹੈ, ਰਕੇਸ਼ ਕਹਿੰਦੇ ਤਿਆਰ ਹੈ KABADDI ਪਾਉਣ ਨੂੰ, ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ KABADDI ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ
ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਗੁਰਤੇਜ ਕੋਟਲਾ ਜੀ ਕਹਿੰਦੇ ਬਾਗੜੀਆਂ ਦੀ ਚੈਂਪੀਅਨਸ਼ਿਪ ਤੇ ਲਾਸਟ ਰੇਡ ਪਾ ਕੇ ਜ਼ਿਲ੍ਹਾ ਸੰਗਰੂਰ ਦੇ ਲਈ ਇਸ ਨੌਜਵਾਨ ਨੇ ਬੱਲੇ ਬੱਲੇ ਕਰਵਾਈ। ਔਰ ਸਾਜੀ ਆ ਗਿਆ KABADDI ਪਾਉਣ ਦੇ ਲਈ। ਸਾਢੇ ਚੌਦਾਂ ਤੇ ਤੇਰਾਂ ਦੀ ਟੱਕਰ ਹੈ। ਇੱਕ ਪਾਸੇ ਸੰਗਰੂਰ ਖੇਡ ਰਿਹਾ ਹੈ, ਦੂਜੇ ਪਾਸੇ ਕਹਿੰਦੇ ਜਲੰਧਰ ਖੇਡ ਰਿਹਾ ਹੈ। ਮੁਕਾਬਲਾ ਸਖਤ ਹੈ। ਸ਼ਕਰਪੁਰੀਆ ਸਾਜੀ KABADDI ਪਾ ਰਿਹਾ ਹੈ। ਔਰ ਚਾਰ ਜਾਫੀ ਤਿਆਰ ਬਰ ਤਿਆਰ ਨੇ। ਝਨੇੜੀ ਵਾਲੇ ਸੱਤ ਦਾ ਪਿਆਰ ਕਹਿੰਦੇ ਹਰਦੀਪ ਬਬਲੂ ਦੇ ਨਾਲ ਹੈ, ਕੀਪੇ ਟਾਂਡੇ ਦੇ ਨਾਲ ਹੈ, ਸੀਪੇ ਹੋਰਾਂ ਦੇ ਨਾਲ ਪਿਆਰ ਹੈ। ਝਨੇੜੀ ਵਾਲਾ ਸੱਤ ਅੰਪਾਇਰ ਹੈ ਡੈਨੀ ਜੀ ਦੇ ਨਾਲ। ਅਗਲੀ ਰੇਡ ਦੇਸੀ ਫਰਮਾਨੇ ਵਾਲਾ,
ਦੇਸੀ ਫਰਮਾਣੇ ਵਾਲਾ ਇਸ ਸਮੇਂ KABADDI ਪਾ ਰਿਹਾ, SHAHKOT ਲਈ ਕਬੱਡੀਆਂ ਪਾ ਰਿਹਾ ਮੁੰਡਾ ਸੀਜ਼ਨ, ਪਰ ਅੱਜ ਕਹਿੰਦੇ ਖੇਡ ਰਿਹਾ ਬਾਪਰ ਦੀ ਟੀਮ ਲਈ। ਆ ਫਰਿਆਦ ਵੀ ਅੱਲਾਹੂ ਦਾ ਆਵਾਜ਼ਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ। ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਉਧਰ ਕਹਿੰਦੇ KABADDI ਇੱਕ ਦੋ ਤਿੰਨ LIVE ਦੇ ਉੱਪਰ ਚਾਲੀ ਹਜ਼ਾਰ ਤੋਂ ਉੱਪਰ ਲਾਈਵ ਜੁੜਿਆ ਦਰਸ਼ਕ। ਅੱਜ ਧੰਨਵਾਦ ਹੈ KABADDI ਜੰਕਸ਼ਨ ਦਾ, ਪੰਜਾਬੀ ਲਾਈਵ ਟੀਵੀ ਦਾ, KABADDI ਇੱਕ ਦੋ ਤਿੰਨ ਦਾ। ਭਰਾ ਕਹਿੰਦੇ ਸ਼ਾਜੀ ਮੇਰੇ ਮਿੱਤਰੋ, ਇਹ ਕਹਿੰਦੇ ਜਲੰਧਰ ਵਾਲਾ ਆ ਬੌਪਰੀਆ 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 ਟੱਕਰ ਮਾਲਵਾ ਦੁਆਬਾ।
ਉਹ ਬੱਲੇ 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 ਚਾਰਾ
ਆਓ ਦੇਖੋ ਹੁਸ਼ਿਆਰਾ ਤੇ ਸਾਜੀ, ਸਾਜੀ ਤੇ ਹੁਸ਼ਿਆਰਾ, ਟੱਕਰ ਸਿਰੇ ਦੀ, ਬੱਲੇ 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 ਬੱਲੇ।
ਸਾਜੀ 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 ਸਾਜੀ।
ਓਏ ਸੰਗਰੂਰ ਵਾਲਿਓ, ਜੇ ਮੈਚ ਵਧੀਆ ਲੱਗਦਾ ਇੱਕ ਤਾੜੀ KABADDI ਦੇ ਨਾਂ ਤੇ।
ਸਿਰਾ ਸਿਰਾ ਗੱਲਬਾਤ ਹੋਈ ਪਈ ਆ, ਜਿਹਨੂੰ ਕਹਿੰਦੇ ਐਂਡ ਕਹਿੰਦੇ ਨੇ, ਉਹ ਹੋਇਆ ਪਿਆ ਅੱਜ ਰਾਮਪੁਰ ਗੁਜਰਾ ਛੰਨਾ ਦੇ ਵਿੱਚ। ਉਨੱਤੀ ਤਰੀਕ ਨੂੰ ਪਾਤੜਾਂ ਦੇ ਵਿੱਚ ਰਣਜੀਤ ਵਿਰਕ ਤੇ ਬਾਦਲ ਗੁੱਜਰ ਕਹਿੰਦੇ ਅੱਗ ਨਿਕਲਣੀ ਹੈ। ਇੱਕ ਨੂੰ ਸਿਹਾਲ ਦੇ ਵਿੱਚ, ਦੋ ਤਰੀਕ ਲੱਖਣਗੇ ਪੱਡਿਆਂ ਦੀ। ਲੋ ਇਧਰਲੇ ਪਾਸੇ ਪ੍ਰਤਾਪ, ਉਹ ਕੜਿਆਣੇ ਵਾਲਾ, ਉਹ ਕੜਿਆਣੇ ਵਾਲਾ।
ਪਰ ਰਕੇਸ਼ ਭੱਜ ਗਿਆ ਬਾਈ। ਜੇ ਰਕੇਸ਼ ਦੀਆਂ ਰੇਡਾਂ ਵਧੀਆ ਲੱਗਦੀਆਂ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਡੈਨੀ ਜੀ, ਡੈਨੀ ਇਹਨੂੰ ਬਾਹਰੇ ਕਰੋ, ਇਹਨੂੰ ਬਾਹਰੇ, ਉਹ ਇਹਨੂੰ ਬਾਹਰੇ ਕਰੋ ਯਾਰ।
ਦੁਨੀਆ ਦੁਨੀਆ ਸਵਾਲ ਲੈ ਰਹੀ ਹੈ। ਉਧਰ ਰਾਣਾ ਖੇਤਲਾ ਜੀ ਇਕੱਤੀ ਹਜ਼ਾਰ ਆਈ ਦੇ KABADDI ਕੱਪ ਲਈ ਦਿੱਤਾ, ਧੰਨਵਾਦ ਹੈ। ਧੂੜ ਵਾਲਾ ਪ੍ਰੀਤ ਸਾਡਾ ਵੀਰ ਹੈ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਾ ਹੋਇਆ ਹੈ।
ਪੱਪੂ ਚੌ
ਆ ਕਹਿੰਦੇ ਬੁਲਟ ਮੇਰੇ ਮਿੱਤਰੋ, ਇਹਨੇ ਦੇਦਰਾਂ ਦੇ ਕੱਪ ਤੋਂ ਥਾਰ ਜਿੱਤੀ ਹੈ। ਆਓ ਸਾਹਮਣੇ KABADDI ਪਾ ਰਿਹਾ, ਇਹਨੇ ਕਕਰਾਲੇ ਭਾਈਕੇ ਦੇ ਕੱਪ ਤੋਂ ਫੋੜ ਜਿੱਤਿਆ ਅਠਾਰਾਂ ਜਨਵਰੀ ਨੂੰ। ਆ ਅਰਦਾਨੇ ਵਾਲਾ ਬੂਟਾ ਮੂਹਰੇ ਹੋ ਗਿਆ, ਬੂਟਾ ਤੇ ਬੁਲਟ। ਆਓ
ਆਹ ਬੂਟਾ ਤੇ ਬੁਲਟ ਅੱਜ ਵੀ ਕਹਿੰਦੇ ਫੋੜ ਦਿੱਤੇ ਜਾਣੇ ਨੇ। ਹੁਣ ਤੇਰੇ ਪੇਕਿਆਂ ਨੂੰ ਮੇਰਾ ਫੋੜ ਸ਼ੁਕਦਾ ਜਾਊ, ਹੁਣ ਤੇਰੇ ਪੇਕਿਆਂ ਨੂੰ ਬੂਟਾ ਬੁਲਟ, ਬੂਟਾ ਬੁਲਟ, ਬੂਟਾ ਬੁਲਟ।
ਸਵਾਦ KABADDI KABADDI KABADDI.
ਬੋਲੇ ਸੋਨਹਾ।
ਸਤਿ ਸ਼੍ਰੀ ਅਕਾਲ। ਮੈਚ ਚੋਟੀ ਦਾ, ਮੈਚ ਚੋਟੀ ਦਾ,
ਹਾਂਜੀ ਅਮਰੀਕ, ਅਮਰੀਕ ਜਿਹੜਾ ਪੁਆਇੰਟ ਹੋਲਡ ਸੀ ਉਹ ਰੈਫਰੀ ਡਿਸੀਜਨ ਹੈ।
ਰੈਫਰੀ ਡਿਸੀਜਨ ਹੈ। ਉਧਰ ਕਹਿੰਦੇ ਮੈਨੂੰ ਲੱਗਦਾ ਮੈਨੂੰ ਲੱਗਦਾ ਮੁੰਡਿਆਂ ਨੇ ਓਏ ਹਰਿਆਣੇ ਵਾਲਾ ਫੜ ਲਿਆ, ਮੈਨੂੰ ਲੱਗਦਾ
ਓਏ ਕਾਕਾ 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 ਸ਼ਕਰਪੁਰੀਆ, ਕਾਕਾ
ਕਾਕਾ ਸ਼ਕਰਪੁਰੀਆ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਐਨ ਚੋਟੀ ਦਾ ਮੈਚ ਚੱਲਦਾ ਹੈ।
ਸ਼ਕਰਪੁਰੀਆ।
ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ ਉਹ ਵੀ ਕਿਰਪਾ ਕਰਕੇ ਪੁੱਜਣ। ਆ ਕਹਿੰਦੇ ਨੌਜਵਾਨ ਫਰਿਆਦ ਦਾ ਵੀਰ ਕਬੱਡੀ ਪਾ ਰਿਹਾ ਹੈ। ਐਨ ਕਹਿੰਦੇ ਬਲਾ ਚੌਰੀਏ ਰਾਣੇ ਨੇ ਚੋਟੀ ਦੀ ਟੀਮ ਬਣਾਈ ਹੈ। ਪਰ ਉਧਰ ਕਹਿੰਦੇ ਆਓ ਸਾਹਮਣੇ ਇਸ ਸਮੇਂ ਟੱਕਰ ਟੱਕਰ ਟੱਕਰ, ਆਓ ਸ਼ਾਜੀ ਭੱਜ ਗਿਆ, ਸ਼ਾਜੀ ਭੱਜ ਗਿਆ।
ਸੋਨੂ
ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਆ ਰਕੇਸ਼ ਆ ਗਿਆ, ਮਾਹੀ ਜੀ ਕਰ ਦੋ ਗੱਲ।
ਰਕੇਸ਼ ਬੋਪਰ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ, ਸਪੀਕ ਹੈ, ਫਰਿਆਦ ਹੈ, ਕਾਕਾ ਹੈ, ਪ੍ਰਤਾਪ ਕੜਿਆਣੇ ਵਾਲਾ ਹੈ। ਵੇਖ ਵੇਖ ਜਿਹਨੂੰ ਚੜਦਾ ਰੇਡਰਾਂ ਨੂੰ ਤਾਪ ਨਹੀਂ। ਜ਼ਿਲ੍ਹਾ ਲੁਧਿਆਣਾ, ਪਿੰਡ ਕੜਿਆਣਾ, ਕਹਿੰਦੇ ਨਾ ਇਹਦਾ ਪ੍ਰਤਾਪ ਨਹੀਂ, ਨਾ ਇਹਦਾ ਪ੍ਰਤਾਪ ਨਹੀਂ। ਪ੍ਰਤਾਪ ਕੜਿਆਣੇ ਵਾਲਿਆ ਦਿਖਾ ਕੋਈ ਜਲਵਾ, ਨੌਜਵਾਨਾਂ ਦੁਨੀਆ ਵੇਖਦੀ ਹੈ। ਆਹ ਸਾਹਮਣੇ
ਬਾਈ ਜੀ ਇਕੱਠ ਇਕੱਠ ਘਟਾ ਦਿਓ ਜੀ ਥੋੜਾ ਜਿਹਾ ਗਰਾਊਂਡ ਚੋਂ। ਸੁਨੀਲ ਬਾਂਸਲ ਜੀ ਦਾ ਬਹੁਤ ਵੱਡਾ ਯੋਗਦਾਨ ਇਹਦੇ ਕਬੱਡੀ ਕੱਪ ਲਈ ਹੈ।
ਨੰਬਰ ਕਿਹੜਾ ਹੈ ਡੈਣੀ ਜੀ? ਨੰਬਰ ਜਾਫੀ ਦਾ, ਨੰਬਰ ਜਾਫੀ ਦਾ।
ਥੋੜਾ ਇਕੱਠ ਘਟਾ ਦਿਓ ਜੀ ਗਰਾਊਂਡ ਚੋਂ, ਬੇਨਤੀ ਹੈ। ਜਿਹੜੇ ਜਿਹੜੇ ਐਕਸਟਰਾ ਨੇ ਬਹਿ ਜਾਓ ਜਾਂ ਬਾਹਰ ਹੋ ਜਾਓ।
ਆ ਵਾਧੂ ਬੰਦੇ ਬੈਠਦੇ ਜੀ।
ਅਗਲੇ ਮੈਚ ਦੀਆਂ ਟੀਮਾਂ ਪਚਾਸੀ ਕਿਲੋ ਭਾਰ ਦੇ ਮੈਚ ਦੀਆਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆ ਜਾਣ।
ਰੇਡਰ ਦਾ, ਰੇਡਰ ਦਾ ਜੀ, ਇੱਕ ਮਿੰਟ ਜੀ। ਹਾਂਜੀ ਅਮਰੀਕਾ, ਇੱਕ ਮਿੰਟ। ਨੰਬਰ ਰੇਡਰ ਦਾ ਬਈ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਵਾਧੂ ਬੰਦੇ ਬੈਠ ਜਾਓ, ਜਿਹਦੀ ਕੋਈ ਨਹੀਂ ਡਿਊਟੀ ਉਹ ਬੈਠ ਜਾਓ, ਬੜੀ ਮਿਹਰਬਾਨੀ। ਲਓ ਇੱਕ ਪਾਸੇ ਸਤੀਸ਼ ਦੀ ਟੀਮ ਹੈ, ਸਤੀਸ਼ ਚੋਲੜ ਵਾਲੇ ਦੀ, ਦੂਜੇ ਪਾਸੇ ਕਹਿੰਦੇ ਰਾਣਾ ਬਲਾ ਚੌਰੀਏ ਦੀ ਟੀਮ ਹੈ। ਸਾਈਂ ਸੁਰਿੰਦਰ ਸਾਹ ਜੀ ਦੀ ਅਪਾਰ ਕਿਰਪਾ ਹੈ। ਲਓ ਕਬੱਡੀ ਪੈ ਰਹੀ ਹੈ ਇਧਰਲੇ ਪਾਸੇ, ਕਹਿੰਦੇ ਸਾਜੀ, ਸਾਜੀ ਸ਼ੱਕਰਪੁਰੀਆ। ਕਿਆ ਬਾਤ ਹੈ, ਅੱਜ ਦੀ ਤਰੀਕ ਦਾ ਟੌਪਰ ਹੈ ਮੁੰਡਾ, ਟੌਪਰ ਹੈ, ਦੁਨੀਆ ਵਹਿੰਦੀ ਹੈ। ਵੱਡੀਆਂ ਵੱਡੀਆਂ ਕਲੱਬਾਂ ਪਿੱਛੇ ਪਿੱਛੇ ਫਿਰਦੀਆਂ ਵੀ ਸਾਜੀ ਸਾਡੇ ਲਈ ਖੇਡੇ, ਫਰਿਆਦ ਸਾਡੇ ਲਈ ਖੇਡੇ।
ਮਹਿੰਗੇ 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 ਮੁੱਲ ਦੇ ਖਿਡਾਰੀ ਹੈ ਮਾਹੀ ਜੀ, ਕੁੱਲ ਮਿਲਾ ਕੇ ਮਹਿੰਗੇ ਮੁੱਲ ਦੇ ਖਿਡਾਰੀ ਹੈ। ਭਰਾ ਕਹਿੰਦੇ ਰਕੇਸ਼ ਬੌਬਰ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਲਈ ਵਧ ਗਿਆ। ਫਰਿਆਦ ਤਿਆਰ ਹੈ, ਪ੍ਰਤਾਪ ਕੜਿਆਣੇ ਵਾਲਾ ਵੱਡੇ ਮੱਲਾਂ ਦੇ ਚ ਨਾਂ ਹੈ ਗੱਭਰੂ ਦਾ। ਪਰ ਉਧਰ ਕਹਿੰਦੇ ਹੁਣ ਦੇਖਾਂ ਵੀ ਕੌਣ ਡੱਕੂ।
ਵੱਡੇ ਮੱਲਾਂ ਦੇ ਵਿੱਚ ਨਾ
ਡੈਨੀ ਦਿੜਬਾਜੀ ਇਸ਼ਾਰਾ ਕਰਦੇ ਆ ਵੀ ਨੰਬਰ
ਰਕੇਸ਼ ਬਾਪਰੀਆ।
ਰੇਡਰ ਦੇ ਹਿੱਸੇ, ਨੰਬਰ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਦੇ ਜੁੜਦਾ ਹੈ। ਰੇਡਾਂ ਪੈਂਦੀਆਂ
ਜਿੱਤ ਹਾਰ ਦੀ ਰੇਡ ਪੈਣੀ ਪੈਣੀ ਹੈ, ਜਿੱਤ ਹਾਰ ਦੀ ਰੇਡ ਬੁਲਟ
ਰੇਡਾਂ ਜੱਫੇ,
ਡੈਨੀ ਮਨੀ ਧੂੜ ਵੱਡੇ ਅੰਪਾਇਰ ਨੇ ਪੰਜਾਬ ਦੇ। ਸੰਦੀਪ ਸਾਵਰੇ ਦਾ ਧੰਨਵਾਦ ਹੈ ਸਾਡੇ ਭਰਾ ਦਾ। ਵੀਹ ਅਤੇ ਇੱਕੀ ਫਰਵਰੀ ਦੇ ਦਿਨਾਂ ਦਾ ਕਬੱਡੀ ਕੱਪ ਹੈ।
ਬੈਸਟ
ਦਲਵੀਰ ਮੈਨੂੰ ਕਹਿ ਕੇ ਗਿਆ ਵੀ ਵੱਡੀਆਂ ਗੱਲਾਂ ਹੋਣਗੀਆਂ, ਸਕਾਰਪੀਓ ਗੱਡੀਆਂ ਹੋਣਗੀਆਂ।
ਵੱਡੇ ਮੱਲ ਖੇਡਣਗੇ, ਵੱਡੇ ਮੱਲ ਖੇਡਣਗੇ। ਆ ਮੈਚ ਤੋਂ ਬਾਅਦ ਸਾਡੇ ਵੀਰ ਸਤਨਾਮ ਜੈਂਗੋ ਦਾ ਸਨਮਾਨ ਵੀ ਕੀਤਾ ਜਾਵੇਗਾ। ਚਮਕੌਰ ਚੌਧਰੀ ਵੀਰ ਨੇ ਮਿਹਨਤ ਕੀਤੀ, ਆਪਣੇ ਸਾਰੇ ਯਾਰਾਂ ਮਿੱਤਰਾਂ ਨੂੰ ਸੱਜੀਆਂ ਖੱਬੀਆਂ ਬਣਾ ਬਾਹਾਂ ਬਣਾ ਕੇ ਅੱਜ ਵੱਡਾ ਮੇਲਾ ਕਹਿੰਦੇ ਇਸ ਨਗਰ ਦੇ ਵਿੱਚ ਕਰਵਾਇਆ। ਧੰਨਵਾਦ ਸਾਰੇ ਐਨ ਆਰ I ਵੀਰਾਂ ਦਾ, ਜਿਹੜੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇੱਕ ਰੁਪਈਏ ਤੋਂ ਲੈ ਕੇ ਹਜ਼ਾਰਾਂ ਲੱਖਾਂ ਰੁਪਈਆ ਅੱਜ ਦੇ ਕਬੱਡੀ ਕੱਪ ਲਈ ਦਿੱਤਾ ਹੈ। ਗਗਨਦੀਪ ਯਾਦਗਾਰੀ ਇਹ ਕਬੱਡੀ ਕੱਪ ਜਿਹੜਾ ਹੈ ਖੇਡਿਆ ਜਾ ਰਿਹਾ, ਜਿਹੜੇ ਬੈਸਟ ਹੋਣਗੇ ਫੋਰਡ ਟਰੈਕਟਰ।
ਗਗਨਦੀਪ ਚੱਕਾ ਯਾਦਗਾਰੀ ਕਬੱਡੀ ਕੱਪ ਦੇ ਪ੍ਰਧਾਨ ਗੁਰਮੇਲ ਸਿੰਘ ਜੀ ਦਿੜਵਾ ਦੀਆਂ ਯਾਦਾਂ ਨੇ, ਪ੍ਰਧਾਨ ਗੁਰਮੇਲ ਸਿੰਘ ਦਿੜਵਾ ਦੀਆਂ ਯਾਦਾਂ ਨੇ।
ਰਾਮਫਲ ਜੀ ਉਹਨਾਂ ਨੂੰ ਉਹਨਾਂ ਦੇ ਦੋਸਤ ਯਾਦ ਕਰ ਰਹੇ ਆ, ਉਧਰ ਸਟੇਜ ਵਾਲੇ ਪਾਸੇ ਆ ਜਾਣ। ਰਾਮਫਲ ਜੀ ਜਿੱਥੇ ਬਾਤ ਸੁਣਦੇ ਐ, ਅਸੀਂ ਬੇਨਤੀ ਕਰਦੇ ਐ, ਉਧਰ ਤਾਜਲਪੁਰ ਤੋਂ ਵੀਰ ਪੁੱਜੇ ਹੋਏ ਐ, ਉਹ ਸੱਦਾ ਦੇ ਰਿਹਾ ਵੀ ਤਿੰਨ ਮਾਰਚ ਤਾਜਲਪੁਰ ਦਾ ਕਬੱਡੀ ਕੱਪ ਹੈ ਜ਼ਿਲ੍ਹੇ ਪਟਿਆਲੇ ਦਾ, ਉੱਥੇ ਵੀ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਐ। ਚੋਟੀ ਦੀਆਂ ਟੀਮਾਂ ਖੇਡਣਗੀਆਂ, ਕਮਲ ਤੇਜੇ ਹੁਣੀ, ਸਾਡੇ ਵੀਰ ਲਵੀ ਹੁਣੀ ਤੇ ਉਹਨਾਂ ਦੇ ਸਾਥੀ ਮਿੱਤਰ ਸੱਦਾ ਦੇ ਰਹੇ ਸਾਰੇ ਭਰਾ। ਤਿੰਨ ਮਾਰਚ ਤਾਜਲਪੁਰ ਦਾ ਕਬੱਡੀ ਕੱਪ ਜਿਹੜਾ ਖੇਡਿਆ ਜਾਵੇਗਾ। ਉਨੱਤੀ ਮਾਰਚ ਨੂੰ।
ਖੇਡ ਮਨੀ ਮਨੀ ਜੀ ਸ਼ੁਰੂ ਕਰਾ ਦਿਓ ਖੇਡ।
ਹਾਂਜੀ,
ਪਚਾਸੀ ਕਿਲੋ ਵਾਲੇ ਆ ਜਾਓ, ਉਸ ਤੋਂ ਬਾਅਦ ਫਾਈਨਲ ਓਪਨ ਦਾ, ਫਿਰ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਖੁੱਲਾ ਅਖਾੜਾ ਹੋਵੇਗਾ। ਚਮਕੌਰ ਕਮਾਨ ਯੂਕੇ ਦੇ ਵਿੱਚ ਰਹਿੰਦਾ ਹੈ, ਗੜਵੇ ਦੀ ਧਰਤੀ ਦਾ ਜੰਪਲ ਬਲਕਾਰ ਦਾ ਵੀਰ।
ਉਧਰ ਇੱਕ ਮਿੰਟ ਮਾਹੀ ਜੀ, ਉਧਰ ਰਾਮਪਲ ਖੋਫੜਾ ਜੀ ਨੂੰ ਬੇਨਤੀ ਹੈ ਵੀ ਉਹ ਇੱਕ ਤੇ ਟ੍ਰੈਫਿਕ ਦੀ ਹੈ ਜੀ, ਹਰਮਨ ਯੂ ਐਸ ਏ ਉਹਨਾਂ ਦੀ ਟਰਾਫੀ, ਪਰ ਉਧਰ ਕਹਿੰਦੇ ਮੈਚ ਚੋਟੀ ਦਾ।
ਬੱਲੇ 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 ਬੱਲੇ, ਇਸ਼ਾਰਾ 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 ਇਸ਼ਾਰਾ, ਬੁਲਟ।
ਰਾਮਫਲ ਖੋਪੜਾ ਜੀ ਉਹ ਆ ਕੇ ਪ੍ਰਬੰਧਕ ਵੀਰਾਂ ਨੂੰ, ਚਮਕੌਰ ਵੀਰਾਂ ਨੂੰ ਮਿਲਣ।
ਓ ਕਿੱਦਾਂ ਲੱਗਾ ਮੈਚ? ਕਿਆ ਬਾਤ ਹੈ, ਲੋਈਆਂ ਘੁੰਮ ਗਈਆਂ, ਰਮਾਲਾਂ ਘੁੰਮ ਗਈਆਂ।
ਇੱਕ ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਜਿਹੜਾ ਗਰਾਊਂਡ ਦੇ ਵਿੱਚ ਲਾਈਵ ਵਾਲੇ ਕੈਮਰੇ ਦੇ ਮੂਹਰੇ ਇਕੱਠ ਹੈ, ਮੁਲਾਜ਼ਮ ਵੀਰਾਂ ਨੂੰ, ਬਾਉਂਸਰ ਵੀਰਾਂ ਨੂੰ ਬੇਨਤੀ ਹੈ ਕਟਵਾ ਦਿਓ ਜੀ ਥੋੜਾ ਜਿਹਾ।
ਜਿਹੜਾ ਮੈਚ ਜਿਹੜਾ ਮੈਚ ਖੇਡਿਆ ਗਿਆ।